ਮੈਂ ਕੌਂਸਲਰਾਂ ਗੜੇ ਤੋਂ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਸੀ, ਉਹਦਾ ਕਾਰਨ ਇਹ ਸੀ, ਪਹਿਲਾਂ ਵੀ ਠੇਕਾ ਖੋਲ੍ਹਿਆ ਗਿਆ, ਉਸ ਟਾਈਮ ਉਹ ਬੰਦ ਕਰਤਾ ਗਿਆ ਸੀਗਾ।
ਅੱਛਾ।
ਲੇਕਿਨ ਕੀ ਹੈਗਾ ਕਿ ਅੱਜ ਕੁਝ ਖੁਫੀਆ ਏਜੰਸੀਆਂ ਤੋਂ ਪਤਾ ਲੱਗਾ, ਲੋਕਾਂ ਤੋਂ ਪਤਾ ਲੱਗਾ ਕਿ ਉਹ ਬੋਰਡ ਵਗੈਰਾ ਬਣਾ ਕੇ ਲਗਾ ਰਹੇ ਆ।
ਅੱਛਾ, ਤੁਹਾਨੂੰ ਸੂਚਨਾ ਮਿਲੀ ਸੀ ਇਸ ਬਾਰੇ?
ਇਸ ਲਈ ਸੂਚਨਾ ਮਿਲੀ। ਸੂਚਨਾ ਮਿਲਣ ਦੇ ਨਾਲ ਕੀ ਹੋਇਆ ਕਿ ਉੱਥੋਂ ਬਣਾ ਰਹੇ ਆ ਤੇ ਅਸੀਂ ਬੋਰਡ ਬਣਾ ਕੇ ਉਹ ਲਗਵਾਉਣਾ ਚਾਹੁੰਦੇ ਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ, ਅੱਜ ਮੀਟਿੰਗ ਤਾਂ ਰੱਖੀ ਗਈ ਸੀ, ਅੱਜ ਸਤਿਗੁਰੂ ਕਬੀਰ ਭਵਨ ਦੀ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਤਕਰੀਬਨ ਸਾਡੇ ਸਾਰੇ ਹੀ ਸੰਸਥਾਵਾਂ ਦੇ ਮੈਂਬਰ, ਸਾਰੇ ਮੰਦਰਾਂ ਦੇ ਮੈਂਬਰ, ਸਾਰੇ ਲੀਡਰ ਸਾਹਿਬਾਨ ਉੱਥੇ ਇਕੱਠੇ ਹੋਏ ਸੀਗੇ। ਉਹਦੇ ਵਿੱਚ ਅੱਜ ਉੱਥੇ ਮੀਟਿੰਗ ਤੇ ਜਾ ਕੇ ਆਏ ਹੋ, ਇਹ ਵੀ ਅਸੀਂ ਦੱਸਣਾ ਹੈ ਇੱਥੇ ਕਰਕੇ ਕਿ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਚਾਹੇ ਐਮਐਲਏ ਕੁਝ ਕਰੇ ਜਾਂ ਨਾ ਕਰੇ, ਸਾਨੂੰ ਐਮਐਲਏ ਨਾਲ ਕੋਈ ਮਤਲਬ ਨਹੀਂ ਹੈ।
ਹੂੰ
ਐਮਐਲਏ ਦਾ ਵੈਸੇ ਹਲਕਾ ਸੀਗਾ, ਉਹਦੀ ਬਰਾਦਰੀ ਦਾ ਕੰਮ ਹੈ, ਉਹਨੂੰ ਕਰਨਾ ਚਾਹੀਦਾ।
ਹੂੰ
ਅਗਰ ਐਮਐਲਏ ਨਹੀਂ ਕਰਨਾ ਚਾਹੁੰਦਾ ਤੇ ਅਸੀਂ ਕਿਸੇ ਵੀ ਹਾਲਤ ਵਿੱਚ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਇਹ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਹਾਲਤ ਵਿੱਚ ਇਹ ਠੇਕਾ ਨਹੀਂ ਖੁੱਲ੍ਹੇਗਾ। ਅਗਰ ਇਹ ਠੇਕਾ ਖੁੱਲ੍ਹਾ, ਅਸੀਂ ਅੱਜ ਤੁਹਾਡੇ ਮਾਧਿਅਮ ਤੋਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਉਹਨਾਂ ਨੂੰ, ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ DC ਸਾਹਿਬ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਗਰ ਇਹ ਠੇਕਾ ਦੁਬਾਰਾ ਖੁੱਲ੍ਹਦਾ ਕਿਸੇ ਵੀ ਕਾਰਨ ਕਰਕੇ, ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਹੈ, ਜਿਹੜਾ ਵੀ ਇੱਥੇ ਰੌਲਾ ਪਏਗਾ, ਜਿੰਨਾ ਵੀ ਕੋਈ ਗਲਤ ਮਲਤ ਕੰਮ ਕੀਤਾ ਜਾਊਗਾ, ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਜਿਹੜੀ ਪ੍ਰਸ਼ਾਸਨ ਦੀ ਹੋਏਗੀ।
ਹੂੰ ਹੂੰ
ਇਹ ਸਾਡੀ ਸਿੱਧੀ ਚੇਤਾਵਨੀ ਹੈ। ਇਹ ਠੇਕਾ ਕਿਸੇ ਵੀ ਹਾਲਤ ਵਿੱਚ ਨਹੀਂ ਖੁੱਲ੍ਹੇਗਾ।
ਤੁਸੀਂ ਕੌਂਸਲਰ ਸਾਹਿਬ, ਤੁਸੀਂ ਸਾਬਕਾ ਕੌਂਸਲਰ ਰਹਿ ਚੁੱਕੇ ਹੋ ਤੇ ਤੁਸੀਂ ਕਹਿ ਰਹੇ ਹੋ ਕਿ ਐਮਐਲਏ ਸਾਹਿਬ ਦੀ ਜੋ ਵੀ ਤੁਸੀਂ ਜਿਸ ਹਿਸਾਬ ਨਾਲ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਐਮਐਲਏ ਨੂੰ ਇਹ ਜੋ ਮੁੱਦਾ ਹੈ ਉਹਦੇ ਵਿੱਚ ਨਹੀਂ ਆ ਰਹੇ, ਜਾਂ ਤੁਸੀਂ ਖੁਸ਼ ਨਹੀਂ ਹੋ, ਤੁਹਾਡੀ ਕਮਿਊਨਿਟੀ ਖੁਸ਼ ਨਹੀਂ ਹੈ ਕਿ ਤੁਸੀਂ ਖੁਸ਼ ਨਹੀਂ ਹੋ?
ਆਪਕਾ ਕੌਣ ਨਹੀਂ ਨਹੀਂ ਨਹੀਂ, ਕਮਿਊਨਿਟੀ ਗੱਲ ਸੁਣੋ, ਉਹਨਾਂ ਨੇ ਐਮਐਲਏ ਸਾਹਿਬ ਨਾਲ ਗੱਲ ਕੀਤੀ ਹੋਵੇ, ਕਿਉਂਕਿ ਇਹਨਾਂ ਗੱਲ ਕੀਤੀ ਸੀ ਕਿ ਜਿਹੜੇ ਮੁੱਖ ਮੰਦਰ ਦੇ ਨੇ ਉਹ ਨੇ ਜਾਂ ਸਤਿਗੁਰੂ ਕਬੀਰ ਪ੍ਰਬੰਧਕ ਕਮੇਟੀ ਜਿਹੜੀ ਆ, ਉਹਨਾਂ ਨੇ ਇਹ ਗੱਲ ਪਹਿਲਾਂ ਮੁੱਦਾ ਚੁੱਕਿਆ ਸੀਗਾ। ਐਮਐਲਏ ਸਾਹਿਬ ਨਾਲ ਗੱਲ ਕੀਤੀ ਗਈ ਉਹਨਾਂ ਦੀ, ਪਰ ਇਹ ਖੁੱਲ੍ਹਾ ਨਹੀਂ। ਪਰ ਕੁਛ ਪਤਾ ਲੱਗਾ ਵੀ ਇਹ ਦੁਬਾਰਾ ਖੁੱਲ੍ਹ ਰਹੇ। ਅਸੀਂ ਕਹਿੰਦੇ ਆ ਕਿ ਇਹ ਲਿਖਤੀ ਤੌਰ ਤੇ ਇੱਥੋਂ ਜਿਹੜਾ ਸਮਾਨ ਹੈ ਚੁੱਕ ਕੇ ਪਰੇ ਕੀਤਾ ਜਾਵੇ, ਇੱਥੋਂ ਜਿਹੜਾ ਸਮਾਨ ਪਿਆ ਉਹਨਾਂ ਦਾ ਉਹ ਚੁੱਕ ਕੇ ਬੰਦ ਕਰਕੇ ਲਿਖਤੀ ਰੂਪ ਤੇ ਦੇ ਕੇ ਜਾਣ।
ਨਹੀਂ, ਤੁਹਾਡਾ ਕਹਿਣਾ ਹੈ ਨਾ ਕਿ ਜਿਹੜਾ ਸਮਾਜ ਹੈ ਉਹ ਸਾਥ ਨਹੀਂ ਦੇ ਰਿਹਾ ਜਾਂ ਐਮਐਲਏ
ਨਹੀਂ ਨਹੀਂ, ਅਸੀਂ ਨਹੀਂ, ਸਾਰਾ ਸਮਾਜ ਖੜਾ, ਸਮਾਜ ਤਾਂ ਮੈਂ ਐਮਐਲਏ ਦੀ ਗੱਲ ਕਰ ਰਿਹਾ, ਐਮਐਲਏ ਦੀ ਗੱਲ ਕਰ ਰਿਹਾ।
ਐਮਐਲਏ ਦੀ ਗੱਲ ਕਰ ਰਿਹਾ ਮੈਂ ਵੀ ਕਿ ਹੁਣ ਸਮਾਜ ਜਿਹੜਾ ਹੈ ਐਮਐਲਏ ਦਾ ਸਪੋਰਟ ਨਹੀਂ ਕਰ ਰਿਹਾ, ਤੁਹਾਡਾ ਇਹ ਕਹਿਣਾ?
ਸਪੋਜ਼ ਜਿੱਦਾਂ ਇਸ ਟਾਈਮ ਅੱਜ ਇੱਕ ਮਿੰਟ ਸੁਣ, ਮੈਂ ਕਹਿ ਰਿਹਾ ਪਹਿਲਾਂ, ਨਹੀਂ ਨਹੀਂ, ਮੈਂ ਗੱਲ ਅੱਜ ਐਮਐਲਏ ਸਾਹਿਬ ਨੂੰ ਬੁਲਾਇਆ ਗਿਆ ਸੀ ਇੱਥੇ। ਸਾਨੂੰ ਜੋ ਮੈਸੇਜ ਲੱਗਿਆ ਹੋਇਆ ਵੀ ਐਮਐਲਏ ਸਾਹਿਬ ਉੱਥੇ ਆ ਰਹੇ ਆ, ਪਰ ਐਮਐਲਏ ਸਾਹਿਬ ਉੱਥੇ ਨਹੀਂ ਆਏ। ਇਸ ਲਈ ਮੈਂ ਗੱਲ ਕਹਿ ਰਿਹਾ ਵਾਂ ਕਿ ਹੋ ਸਕਦਾ ਉਹਨਾਂ ਨੂੰ ਕੋਈ ਕੰਮ ਪੈ ਗਿਆ, ਜਿੱਥੋਂ ਪਤਾ ਲੱਗਾ ਮੈਨੂੰ ਕਿ ਉਹਨਾਂ ਸੀਐਮ ਸਾਹਿਬ ਨੇ ਉਹਦੀ ਮੀਟਿੰਗ ਰੱਖ ਲਈ ਗਈ, ਉਹ ਨਹੀਂ ਆਏ ਸੀਗੇ। ਅਗਰ ਆਉਂਦੇ ਤਾਂ ਸਾਨੂੰ ਸਮਝ ਲੱਗ ਜਾਂਦੀ ਗੱਲ ਦੀ। ਉਹ ਨਾ ਆਉਣ ਕਾਰਨ ਅਸੀਂ ਕਹਿ ਰਹੇ ਹਾਂ ਵੀ ਸਪੋਜ਼ ਅਗਰ ਨਹੀਂ ਵੀ ਕਰ
ਹੂੰ
ਸੋ ਕਹਿ ਸਕਦੇ ਹਾਂ ਕਿ ਸਮਾਜ ਜਿਹੜਾ ਹੈ ਨਾ ਖੁਸ਼ ਹੈ ਐਮਐਲਏ ਤੋਂ,
ਪਾਉਂਦੇ। ਨਹੀਂ, ਅਸੀਂ ਨਹੀਂ ਇੰਨੀ ਗੱਲ ਕਹਿ ਸਕਦੇ ਕੁਛ ਹੈ ਜਾਂ ਨਹੀਂ ਹੈ।
ਹਾਂ ਕਿ ਨਹੀਂ?
ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਫਿਲਹਾਲ ਜਿਹੜਾ ਵਾ ਅਸੀਂ ਜਿਹੜੀ ਗੱਲਬਾਤ ਹੁਣ ਜਿਹੜੀ ਗੱਲ ਕਰ ਰਹੇ ਹਾਂ, ਅਗਰ ਆ ਦੁਬਾਰਾ ਖੁੱਲ੍ਹਦਾ ਤੇ ਐਮਐਲਏ ਸਾਹਿਬ ਤੋਂ ਬਿਲਕੁਲ ਨਾ ਖੁਸ਼ ਹੋਣਗੇ। ਅਗਰ ਇਹ ਜਦੋਂ ਬੰਦ ਹੋ ਜਾਂਦੀ ਹੈ ਤਾਂ ਫਿਰ ਅਸੀਂ ਕਹਿ ਸਕਦੇ ਹਾਂ।
ਸਰ, ਇੱਕ ਸਵਾਲ ਹੈ, ਕੁਝ ਦਿਨ ਪਹਿਲਾਂ ਹੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਇੱਥੇ ਠੇਕੇ ਨੂੰ ਲੈ ਕੇ।
ਦੂਸਰੀ ਗੱਲ ਆਈ,
ਇੱਥੇ ਡਿਵੀਜ਼ਨ ਨੰਬਰ 5 ਦੇ ਐਸਐਚਓ ਸਾਹਿਬ ਵੀ ਪਹੁੰਚੇ ਸੀਗੇ। ਸੋ ਉਹਨਾਂ ਵੱਲੋਂ ਕੀ ਉਸ ਵਕਤ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ?
ਉਹਨਾਂ ਆਂਦਿਆਂ ਹੀ ਇੱਥੇ ਬੰਦ ਕਰਾਤਾ ਸੀ, ਉਹਨਾਂ ਆ ਕੇ ਬੰਦ ਕਰਾਤਾ ਸੀ।
ਉਹਨਾਂ ਨੇ ਇਹ ਗੱਲ ਕਿ ਬੰਦ ਕਰਾਤਾ ਸੀਗਾ, ਉਹ ਠੇਕਾ ਬੰਦ ਕਰਾਤਾ ਸੀ। ਉਹਨਾਂ ਨੇ ਆਪਣੀ ਹਰ ਅਥਾਰਟੀ ਨੂੰ ਕਹਿ ਦਿੱਤਾ ਗਿਆ ਸੀਗਾ, ਠੇਕਾ ਬੰਦ ਸੀ। ਪਰ ਕੁਝ ਗੱਲਾਂ ਤੋਂ ਪਤਾ ਲੱਗਾ ਕਿ ਸਾਨੂੰ ਵੀ ਇਹ ਠੇਕੇ ਦੇ ਜਿਹੜੇ ਨੇ ਇਹ ਬੋਰਡ ਵਗੈਰਾ ਬਣਨੇ ਜਾ ਰਹੇ ਨੇ।
ਸਾਡੇ ਮਨ 'ਚ ਮਨਸ਼ਾ ਇਹ ਰਹੀ ਕਿ ਕਿਤੇ ਰਾਤੋਂ ਰਾਤ ਇਹਦਾ ਠੇਕਾ ਖੁੱਲ ਗਿਆ, ਕਿੱਦਾਂ ਰਾਤੋਂ ਰਾਤ ਕਿਤੇ ਆ ਕੇ ਠੇਕਾ ਖੋਲ੍ਹਣਾ ਦੇਣ
ਨਹੀਂ,
ਸਰ, ਜੇ ਉੱਚ ਅਧਿਕਾਰੀਆਂ ਨੇ ਜਦ ਮਨਾ ਕਰਤਾ ਹੈ, ਗੱਲ ਹੋ ਗਈ ਹੈ, ਫਿਰ ਕਿਉਂ ਦੁਬਾਰਾ ਖੋਲਿਆ ਜਾ ਰਿਹਾ ਹੈ?
ਬੋਲਣਾ ਲੱਗ ਜਾ। ਅਸੀਂ ਇਹੀ ਗੱਲ ਕਹਿ ਰਹੇ ਹਾਂ ਨਾ ਅੱਜ, ਮੈਂ ਕਹਿੰਦਾ ਇਹੀ ਗੱਲ ਕਹਿ ਰਹੇ ਹਾਂ ਵੀ ਜੇ ਸਪੋਜ਼ ਕਿਸੇ ਦੀ ਸ਼ਹਿ ਹੈਗੀ ਏ, ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਕਿਸੇ ਦੀ ਸ਼ਹਿ ਹੈਗੀ ਏ ਤਾਂ ਆਪਣੇ ਆਪ ਨੂੰ ਵਿਡਰਾ ਕਰ ਲਓ, ਨਹੀਂ ਤੇ ਇੱਥੇ ਬਹੁਤ ਭਾਰੀ ਇਕੱਠ ਹੋਏਗਾ ਔਰ ਅਸੀਂ ਟੋਟਲੀ ਤੌਰ ਤੇ ਧਰਨਾ ਲਾਵਾਂਗੇ ਅਗਰ ਠੇਕਾ ਬੰਦ ਨਹੀਂ ਹੋਇਆ।
ਕਿਹਦੇ ਸ਼ਹਿ ਦੇ ਉੱਤੇ ਕੀਤਾ ਜਾ ਰਿਹਾ ਕੰਮ?
ਇਹ ਠੇਕਾ ਤੇ ਬਹੁਤ ਛੋਟੀ ਗੱਲ ਹੈ, ਅਸੀਂ ਤੇ ਆਪਣੇ ਧਰਮ ਵਾਸਤੇ, ਆਪਣੇ ਸਮਾਜ ਵਾਸਤੇ, ਆਪਣੀ ਆਸਥਾ ਵਾਸਤੇ ਕਿਸੇ ਵੀ ਕੁਰਬਾਨੀ ਦੇਣ ਨੂੰ ਤਿਆਰ ਆ।
ਸਰ, ਪਹਿਲੋਂ ਵੀ ਇੱਥੇ ਜਿਹੜਾ ਠੇਕਾ ਖੋਲ੍ਹਿਆ ਗਿਆ, ਇਹਨੂੰ ਬੰਦ ਕਰਾਇਆ ਗਿਆ ਸੀਗਾ ਜਦੋਂ, ਤੇ ਉਸ ਤੋਂ ਬਾਅਦ ਹੁਣ ਦੁਬਾਰਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਹੋ ਸਕਦਾ ਲੱਗਾ ਹੈ। ਉਹਨਾਂ ਨੇ ਜੋ ਬੋਰਡ ਕਿਹਾ ਵੀ ਬੰਦ ਰਹੇ ਹੈ, ਉਹ ਹਿਊਮਰ ਵੀ ਹੋ ਸਕਦੀ ਹੈ, ਅਫਵਾਹ ਵੀ ਹੋ ਸਕਦੀ ਹੈ, ਪਰ ਅਗਰ ਐਦਾਂ ਕੀਤਾ ਗਿਆ, ਤੁਹਾਡੇ ਮਾਧਿਅਮ ਤੋਂ ਕਹਿ ਰਹੇ ਹਾਂ, ਅਗਰ ਐਦਾਂ ਕੀਤਾ ਗਿਆ ਤਾਂ ਸਾਡਾ ਸਮਾਜ ਚੁੱਪ ਕਰਕੇ ਨਹੀਂ ਬੈਠਾ, ਘਰਾਂ ਵਿੱਚ ਬੈਠ ਕੇ ਗਿਆ
ਉਹੀ ਗੱਲ ਹੈ ਨਾ ਕਿ ਐਸਐਚਓ ਖੁਦ ਆਇਆ ਸੀ ਮੌਜੂਦ ਤੌਰ ਤੇ
ਤਾਂ ਹੋ ਸਕਦਾ ਨਾ ਹੋਵੇ, ਅਗਰ ਹੋਏਗਾ ਤਾਂ ਆਪਾਂ ਫਿਰ ਵੀ ਦੁਬਾਰਾ ਸੰਘਰਸ਼ ਕਰਾਂਗੇ। ਇਸ ਲਈ ਟੋਟਲੀ
ਜੀ।
ਠੇਕਾ ਦਿਖਾ ਦਿਓ, ਠੇਕਾ ਕਰਾਓ, ਦਿਖਾਈਓ।
ਟੋਟਲੀ ਬੰਦ ਕਰਨਾ ਚਾਹੁੰਦੇ ਹਾਂ। ਧੰਨਵਾਦ।
ਇੱਕ ਵਾਰੀ ਤੁਸੀਂ ਠੇਕਾ ਦਿਖਾ ਦੋਗੇ ਜੀ ਕਿਹੜਾ
ਠੇਕਾ ਦਿਖਾ ਦੋਗੇ ਮਾੜਾ ਜਿਹਾ, ਕਿਹੜਾ ਠੇਕਾ?
ਠੇਕਾ ਜੀ ਸਕ੍ਰੈਪ
ਆ? ਉੱਥੇ ਜਾ ਕੇ ਮਾੜਾ ਜਿਹਾ ਇਸ਼ਾਰਾ ਕਰ ਦਿਓ।
ਆਹ ਸਕ੍ਰੈਪ ਜੋ ਲਿਖਿਆ ਹੋਇਆ ਉਹ ਹੈ।
ਇੱਕ ਵਾਰੀ ਥੱਲੇ ਖੜੇ ਹੋ ਕੇ ਨਾ ਇਸ਼ਾਰਾ ਕਰ ਦਿਓ।
ਇਸ਼ਾਰਾ ਕਰ ਦਿਓ ਮਾੜਾ ਜਿਹਾ।
ਸਾਡੀ ਮੀਟਿੰਗ ਵੈਸੇ ਉੱਥੇ ਚੱਲੀ ਆ, ਸਾਡੇ ਭਵਨ 'ਚ ਚੱਲਣ ਦੀ ਮੀਟਿੰਗ ਸੀਗੀ। ਇਹ ਸਿਰਫ ਦਿਖਾਉਣ ਵਾਸਤੇ ਵੀ ਆਹ ਠੇਕਾ ਸੀਗਾ, ਸਕ੍ਰੈਪ ਲਿਖਿਆ ਹੋਇਆ, ਇਹ ਸਕ੍ਰੈਪ ਲਿਖਿਆ, ਪਰ ਉਹ ਬੋਰਡ ਬਣਵਾ ਰਹੇ ਸੀਗੇ।
ਹਾਂਜੀ।
ਇਹ ਓਪਨ ਕਦੋਂ ਹੋਇਆ ਸੀ ਇਹ ਠੇਕਾ, ਕਦੋਂ ਖੁੱਲਿਆ?